ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੰਪਰਦਾ ਵੱਲੋਂ ਭਾਈ ਅਮਰਤਪਾਲ ਸਿੰਘ ਮੈਰੋ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ। ਸਿੱਧੀ ਗੱਲ ਦੋਸਤੋ ਭਾਈ ਅਮਰਤਪਾਲ ਸਿੰਘ ਮੈਰੋ ਜਿਨ੍ਹਾਂ ਨੇ ਕਿ ਪਿਛਲੇ ਦਿਨੀ ਕੁਝ ਗੰਭੀਰ ਮੁੱਦੇ ਚੱਕੇ ਜੋ ਕਿ ਨਾਨਕਸਰ ਠਾੜ ਦੇ ਨਾਂ ਤੇ ਕੁਝ ਜਗ੍ਹਾ ਤੇ ਕਾਫੀ ਕੁਝ ਗਲਤ ਹੋ ਰਿਹਾ ਸੀ ਉਸ ਦੇ ਖਿਲਾਫ ਉਹਨਾਂ ਨੇ ਸਬੂਤ ਵੀ ਲੋਕਾਂ ਦੇ ਸਾਹਮਣੇ ਰੱਖ ਕੇ ਸੰਗਤ ਦੀ ਕਚਹਿਰੀ ਦੇ ਵਿੱਚ ਰੱਖੇ ਤੇ ਉੱਥੇ ਹੀ ਉੱਥੇ ਜਾ ਕੇ ਵੀ ਕਾਰਵਾਈ ਕੀਤੀ ਹਾਲਾਂਕਿ ਇਸ ਸਭ ਦੇ ਵਿਚਕਾਰ ਉਹਨਾਂ ਨੂੰ ਬਹੁਤ ਵੱਡੀਆਂ-ਵੱਡੀਆਂ ਮੁਸੀਬਤਾਂ ਦਾ ਵੀ ਸਾਹਮਣਾ ਕਰਨਾ ਪਿਆ ਪਰ ਫਿਰ ਵੀ ਉਹਨਾਂ ਨੇ ਬੇਤੜਕ ਹੋ ਕੇ ਇੰਨਾਂ ਮੁਸੀਬਤਾਂ ਨੂੰ ਜਿੱਥੇ ਚੱਲਿਆ ਉੱਥੇ ਸੱਚ ਵੀ ਸੰਗਤ ਦੇ ਸਾਹਮਣੇ ਲੈ ਕੇ ਆਂਦਾ ਤੇ ਹੁਣ ਇਸ ਮਾਮਲੇ ਦੇ ਵਿੱਚ ਨਾਨਕਸਰ ਠਾੜ ਦੇ ਮੁਖੀ ਬਾਬਾ ਲੱਖਾ ਜੀ ਵੱਲੋਂ ਬਾਬਾ ਜੋ ਇਸ ਮੌਕੇ ਬਾਬਾ ਲੱਖਾ ਜੀ ਨਾਨਕਸਰ ਠਾੜ ਦੇ ਮੁਖੀ ਹਨ ਉਹਨਾਂ ਵੱਲੋਂ ਭਾਈ ਅਮਰਤਪਾਲ ਸਿੰਘ ਮੈਰੋ ਦੀ ਇਸ ਕਾਰਵਾਈ ਬਾਰੇ ਪ੍ਰੋੜਤਾ ਕੀਤੀ ਗਈ ਹੈ ਉਸ ਦਾ ਸਮਰਥਨ ਕਰ ਦਿੱਤਾ ਗਿਆ ਹੈ ਤੇ ਸੰਗਤ ਤੋਂ ਮਾਫੀ ਮੰਗੀ ਗਈ ਹੈ ਉਹ ਪੂਰਾ ਮਾਮਲਾ ਖਾਉਂਨੇ ਆ ਭਾਈ ਅਮਰਤਪਾਲ ਸਿੰਘ ਮੈਰੋ ਨੇ ਵੀ ਇਸ ਮੌਕੇ ਕੀ ਕਿਹਾ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੰਮਰਧਾ ਵੱਲੋਂ ਭਾਈ ਅਮਰਤਪਾਲ ਸਿੰਘ ਮੈਰੋ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਇਹ ਵੀਡੀਓ ਬਹੁਤ ਜ਼ਰੂਰੀ ਆ ਸਾਰੇ ਸਿੱਖ ਸੰਗਤਾਂ ਵਾਸਤੇ ਤੇ ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਦੀ ਸ਼ਰਧਾ ਨਾਨਕ ਸਰ ਬਾਬਾ ਨਾਨ ਸਿੰਘ ਜੀ ਦੇ ਨਾਲ ਜੁੜੀ ਹੋਈ ਆ ਤੇ ਅਸੀਂ ਵੀ ਉੱਥੇ ਆਉਂਦੇ ਜਾਂਦੇ ਸੀ ਤੇ ਜਦੋਂ ਪਿੱਛੇ ਦੇ ਚਰਨ ਘਾਟ ਦੇ ਵਿੱਚ ਰੇਪ ਹੁੰਦੇ ਆ ਤੇ ਮਸਲੇ ਹਾਈਲਾਈਟ ਹੁੰਦੇ ਆ ਬਾਬਿਆਂ ਦੇ ਫਿਰ ਜੱਸੀ ਦਾ ਕੇਸ ਸਾਹਮਣੇ ਆਉਂਦਾ ਜਿਹੜਾ ਬੱਚੇ ਨਾਲ ਰੇਪ ਹੋਇਆ ਠਾਠ ਦੇ ਵਿੱਚ ਤੇ ਬੜਾ ਗੁੱਸਾ ਆਇਆ ਤੇ ਅਸੀਂ মিডিਆ ਦੇ ਵਿੱਚ ਵੀ ਇਹ ਕੁਐਸਚਨ ਖੜੇ ਕੀਤੇ ਵੀ ਉੱਥੋਂ ਦਾ ਜਿਹੜਾ ਮੁਖੀ ਆ ਬਾਬਾ ਲੱਖਾ ਸਿੰਘ ਜਾਂ ਦੂਜੇ ਮੁਖੀ ਕਿਉਂ ਨਹੀਂ ਬੋਲਦੇ ਤੇ ਫਿਰ ਕੁਝ ਟਾਈਮ ਬਾਅਦ ਮਹੀਨਾ ਬਾਅਦ ਇੱਕ ਬੀਬੀ ਦਾ ਬਿਆਨ ਆਉਂਦਾ ਤੁਸੀਂ ਵੇਖਿਆ ਹੀ ਸਾਰਿਆਂ ਨੇ ਕੇਸ ਕੀ ਸਜਾਈ ਹੈ ਜਿਨ੍ਹਾਂ ਨੇ ਬਾਬੇ ਲੱਖੇ ਦੇ ਇਲਜ਼ਾਮ ਲਾਏ ਅਸੀਂ ਉਹਦੀ ਵੀ ਤਬਦੀਸ਼ ਕਰਨੀ ਸ਼ੁਰੂ ਕਰ ਦਿੱਤੀ ਸੀਗੀ ਜਦੋਂ ਗੱਲਬਾਤ ਕਰਦੇ ਕਰਦੇ ਤੇ ਇਹਨਾਂ ਨੇ ਕੀ ਕੀਤਾ ਨਾਨਕ ਸਰ ਸੰਪਰਦਾ ਨੇ 5 ਤਰੀਕ ਨੂੰ ਇਸੇ ਮਹੀਨੇ ਦੀ 5 ਤਰੀਕ ਨੂੰ 12ਵੇਂ ਮਹੀਨੇ ਦੀ ਨੂੰ ਕੱਠ ਰੱਖ ਲਿਆ ਤੇ ਉਹ ਕੱਠ ਦਾ ਨਾਂ ਰੱਖਿਆ ਸੰਤ ਸਮਾਜ ਕੱਠ ਜੇ ਸੰਤ ਸਮਾਜ ਇਕੱਠੇ ਹੋਣਗੇ ਵੀ ਇਹ ਜਿਹੜੀ ਹੈਗੀ ਆ ਵੀ ਨੰਦਾ ਨਾ ਕੀਤੀ ਜਾਵੇ ਸਥਾਨਾਂ ਦੀ ਤੇ ਬਸ ਚੁੱਪ ਕਰ ਲਈ ਜਾਂ ਮੈਰੋ ਵਾਲੇ ਤੋਂ ਮਾਫੀ ਮੰਗਾਈ ਜਾਵੇ ਦੇਖੋ ਆਪਾਂ ਪਹਿਲਾਂ ਕਿਹਾ ਸੀਗਾ ਵੀ ਸਿਕਿਉਰਿਟੀ ਜਿੰਨੀ ਮਰਜ਼ੀ ਲੈ ਲਓ ਪਰ ਆਪਾਂ ਸਹਾ ਹਕਤਾਬ ਕਰਾਂਗੇ ਜਿੱਥੇ ਕੋਈ ਗਲਤਤਾ ਹੈ ਨਾ ਤੇ ਆਪਾਂ ਨਹੀਂ ਡਰੇਗੇ ਨਾ ਆਪਾਂ ਕਿਸੇ ਕੇਸ ਤੋਂ ਡਰਦੇ ਆ ਨਾ ਆਪਾਂ ਕਿਸੇ ਗੋਲੀ ਤੋਂ ਨਾ ਮੌਤ ਤੋਂ ਨਾ ਕਿਸੇ ਆਪਣ ਨੂੰ ਬੰਦੇ ਦਾ ਡਰ ਆ ਚਾਹੇ ਇਹਨਾਂ ਦੀ ਸਰਕਾਰ ਨਾਲ ਪੰਜਾਬ ਸਰਕਾਰ ਨਾਲ ਵੀ ਇਹਨਾਂ ਦੀ ਬਹਿਣੀ ਉੱਠਣੀ ਆ ਸੈਂਟਰ ਗਵਰਨਮੈਂਟ ਨਾਲ ਵੀ ਬਹਿਣੀ ਉੱਠਣੀ ਆ ਪਰ ਆਪਾਂ ਨੂੰ ਡਰ ਕੋਈ ਨਹੀਂ ਹੈ ਕਿਉਂ ਡਰ ਇਹ ਨਹੀਂ ਹੈ ਵੀ ਮੇਰੇ ਕੋਲ ਜਿਗਰਾ ਅਸਲ ਦੇ ਵਿੱਚ ਸੰਗਤ ਨੂੰ ਦੱਸਦਾ ਡਰ ਮੈਨੂੰ ਇਸ ਕਰਕੇ ਨਹੀਂ ਹੈਗਾ ਮੇਰੇ ਕੋਲ ਤੁਸੀਂ ਸਾਰੇ ਭੈਣ ਭਰਾ ਹੈਗੇ ਆ ਤੇ ਮੈਂ ਤੁਹਾਡਾ ਬਹੁਤ ਸਤਿਕਾਰ ਕਰਦਾ ਤੇ ਸਭ ਦਾ ਧੰਨਵਾਦ ਕਰਦਾ ਤੁਸੀਂ ਹਰੇਕ ਥਾਂ ਮੇਰੇ ਨਾਲ ਖੜਦੇ ਆ ਤੇ ਸਾਡੀ ਇਕੋ ਹੀ ਜੈਦ ਰਹੀ ਆ ਉਹ ਵੀ ਬਾਬਾ ਲੱਖਾ ਉਥੋਂ ਦਾ ਜਿਹੜਾ ਮੁਖੀ ਆ ਜਾਂ ਉਹ ਦੂਜੇ ਆ ਇਹ ਮੰਨਣ ਚਰਨ ਘਾੜ ਦੇ ਵਿੱਚ ਰੇਪ ਹੋਏ ਆ ਬੱਚੀਆਂ ਨਾਲ ਇਹ ਮੰਨਣ ਵੀ ਜੱਸੀ ਛੋਟਾ ਮਲਾਜ਼ਮ ਸੀ ਉਹਨੇ ਰੇਪ ਕੀਤਾ ਤੇ ਇਹ ਕਹਿਣ ਜਿਨ੍ਹਾਂ ਦੀ ਸ਼ਰਦਾ ਬਾਬਾ ਲਾਲ ਸਿੰਘ ਸਥਾਨ ਪ੍ਰਤੀ ਸੀ ਤੇ ਜਿਹੜੇ ਨਾਨਕ ਸਰ ਨੂੰ ਮੰਨਦੇ ਆ ਵੀ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਤੇ ਬਾਬਾ ਲੱਖਾ ਸਿੰਘ ਮੁਖੀ ਹੋਣ ਦੇ ਨਾਤੇ ਉਹ ਸਾਰੀਆਂ ਜਿਹੜੀਆਂ ਗਲਤੀਆਂ ਹੋਈਆਂ ਇਨਾਂ ਦੀ ਕਾਰਜਗਾਰੀ ਦੇ ਵਿੱਚ ਢਿੱਲ ਸੀ ਤੇ ਉਹਦੀ ਮਾਫੀ ਮੰਗਣਾ ਸੰਗਤ ਤੋਂ ਇਹੀ ਸੀ ਬਸ ਆਪਣਾ ਵੀ ਇਹ ਫੀਲ ਕਰਨ ਮੈਂ ਮੈਂ ਕਿਸੇ ਨੂੰ ਨੀਵਾ ਦਿਖਾ ਕੇ ਰਾਜੀ ਨਹੀਂ ਹੈ ਨਾ ਹੀ ਮੈਨੂੰ ਕਿਸੇ ਤੋਂ ਪੈਸੇ ਦੀ ਲੋੜ ਆ ਨਾ ਮੈਂ ਪੈਸੇ ਦਾ ਵੀ ਇਹ ਮੈਨੂੰ ਪੈਸੇ ਮਿਲਣ ਕਿਤੇ ਮੈਂ ਕਰਕੇ ਤੋਂ ਲੈ ਨਹੀਂ ਸਕਦਾ ਸੀ ਮੈਨੂੰ ਇਹ ਸੀ ਵੀ ਅਸੀਂ ਵੀ ਨਾਨਕਸਰ ਮੱਥਾ ਟੇਕਦੇ ਰਹੇ ਆ ਨਿੱਕੇ ਹੁੰਦੇ ਟਰਾਲੀਆਂ ਤੇ ਪਿੰਡਾਂ ਚ ਜਾਂਦੇ ਰਹੇ ਆ ਓਏ ਉੱਥੇ ਇੱਕ ਕਰਮ ਹੋ ਗਏ ਨਾਨਕਸਰ 68 ਦੇ ਨਾਂ ਤੇ ਠਾਠਾ ਬਣ ਗਿਆ ਉਹਦੇ ਵਿੱਚ ਰੇਪ ਤੱਕ ਹੋ ਗਏ ਬੱਚਿਆਂ ਦੇ ਬੱਚਿਆਂ ਦੇ ਤੇ ਮੁਖੀ ਬੋਲਦਾ ਹੀ ਨਹੀਂ ਆਹੀ ਗੱਲ ਸੀ ਨਾ ਵੀ ਜਿਨ੍ਹਾਂ ਨੇ ਮੁਖੀ ਬਣਾਇਆ ਤੇ ਜਿਹੜੇ ਉੱਥੇ ਆਉਂਦੇ ਜਾਂਦੇ ਰਹੇ ਆ ਬਾਬੇ ਲੱਖਾ ਸਿੰਘ ਹੋਣੀ ਜਾਂ ਦੂਜੇ ਸੰਗਤ ਤੋਂ ਮਾਫੀ ਮੰਗਣ ਵੀ ਇਹ ਇੱਕ ਕਰਮ ਹੋ ਗਏ ਤੇ ਅੱਗੇ ਤੋਂ ਨਹੀਂ ਹੋਣਗੇ ਤੇ ਅੱਗੇ ਤੋਂ ਅਸੀਂ ਧਿਆਨ ਰੱਖਾਂਗੇ ਪਰ ਤਿੰਨ ਮਹੀਨੇ ਇਹਨਾਂ ਨੇ ਪਾਣੀ ਨਹੀਂ ਪੈਣ ਦਿੱਤਾ ਪੈਰਾਂ ਤੇ ਇਸ ਵੀਡੀਓ ਦੇ ਵਿੱਚ ਖੁਸ਼ੀ ਦੀ ਗੱਲ ਕੀ ਆ ਕਿਉਂਕਿ ਬਾਬਾ ਲੱਖਾ ਸਿੰਘ ਨੇ ਮੁਖੀ ਨਾਨਕਸਰ ਸੰਪਰਦਾ ਉਹਨਾਂ ਨੇ ਮੰਨਿਆ ਵੀ ਚਰਨ ਘਾਟ ਨਾਨਕਸਰ ਠਾਰਸੀ ਜਿਹੜੀ ਉੱਥੇ ਸਾਧ ਵੱਲੋਂ ਬੱਚਿਆਂ ਦੇ ਨਾਲ ਇੱਕ ਕਰਮ ਕੀਤਾ ਗਿਆ ਹੈ ਪਰ ਉਹਨਾਂ ਨੇ ਕਿਹਾ ਵੀ ਸਾਡਾ ਉਹਦੇ ਨਾਲ ਕੋਈ ਨਹੀਂ ਸੀ ਪਰ ਮੰਨਿਆ ਵੀ ਉੱਥੇ ਹੋਇਆ ਬਾਬੇ ਲੱਖੇ ਨੇ ਮੰਨਿਆ ਵੀ ਜੱਸੀ ਇਹਨਾਂ ਦਾ ਸੇਵਾਦਾਰ ਸੀ ਤੇ ਉਹਨੇ ਬੱਚੇ ਦੇ ਨਾਲ ਇੱਕ ਕਰਮ ਕੀਤਾ ਹੈ ਮੰਨਿਆ ਬਾਬਾ ਲੱਖਾ ਅੱਗੇ ਲੈਣ ਤੇ ਤੇ ਉਹਨਾਂ ਨੇ ਸੰਗਤ ਤੋਂ ਮਾਫੀ ਮੰਗੀ ਆ ਸੰਗਤ ਤੋਂ ਮਾਫੀ ਮੰਗੀ ਤੇ ਇੱਕ ਵਾਰੀ ਨਹੀਂ ਦੋ ਵਾਰੀ ਮੰਗੀ ਆ ਮਾਫੀ ਚਾਹੁੰਦੇ ਆ ਤੇ ਉਹਨਾਂ ਨੇ ਇਹ ਵੀ ਕਿਹਾ ਜੀ ਅਸੀਂ ਅੱਗੇ ਤੋਂ ਧਿਆਨ ਰੱਖਾਂਗੇ ਇਹ ਇਹੋ ਜਿਹਾ ਗੁਰੂ ਘਰ ਦੇ ਵਿੱਚ ਨਹੀਂ ਹੋਊਗਾ ਉਹਨੇ ਕਿਹਾ ਅੱਗੇ ਤੋਂ ਧਿਆਨ ਰੱਖਾਂਗੇ ਤੇ ਪਰ ਤੁਸੀਂ ਸਾਰਿਆਂ ਨੇ ਬਹੁਤ ਪ੍ਰੇਮ ਦਿੱਤਾ ਤੇ ਤੁਹਾਡੀ ਸਾਰਿਆਂ ਦੀ ਬਹੁਤ ਸਪੋਰਟ ਰਹੀ ਆ ਮੈਨੂੰ ਤੇ ਮਹਾਰਾਜ ਨੇ ਵੀ ਨੀਵੇਂ ਨਹੀਂ ਹੁਣ ਦਿੱਤਾ ਪਤਾ ਨਹੀਂ ਉਹਨਾਂ ਦੇ ਮਨ ਕੀ ਮੇਰ ਪਈ ਵੀ ਉਹਨਾਂ ਨੇ 5 ਤਰੀਕ ਨੂੰ ਸੰਤ ਸਮਾਜ ਇਕੱਠਾ ਕੀਤਾ ਸੀ ਤੇ ਮੇਰੇ ਤੇ ਕਾਰਵਾਈ ਕਰਾਉਣ ਨੂੰ ਨਾ ਰੱਬ ਜਾਣੇ ਸੋਚ ਸਹੀ ਸੀ ਤੇ ਮਹਾਰਾਜ ਦਾ ਹੱਥ ਸੀ ਤੇ ਬਾਬਾ ਲੱਖਾ ਸਿੰਘ ਨੇ ਆਪਦੇ ਮੂੰਹੋਂ ਕਿਹਾ ਵੀ ਅੰਮ ਭਾਈ ਅਮਰਤਪਾਲ ਸਿੰਘ ਮਹਿਰੋਂ ਇਸ ਕੇਸ ਦੇ ਵਿੱਚ ਆਇਆ ਸੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਭਾਈ ਅਮਰਿਤਪਾਲ ਸਿੰਘ ਮਹਿਰੋਂ ਤੇ ਕੋਈ ਕੇਸ ਨਾ ਕੀਤਾ ਜਾਵੇ ਅਸੀਂ ਸਾਰਾ ਕੁਝ ਆਪਸ ਵਿੱਚ ਲੈ ਲੈਂਦੇ ਆ ਆ ਵੇਖ ਲੋ ਵੀਡੀਓ ਤੁਸੀਂ ਸਾਰੀ ਵੀਡੀਓ ਦੇਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਪਿਛਲੇ ਦਿਨਾਂ ਤੋਂ ਨਾਨਸਾ ਸੰਮਰ ਦਾ ਬਾਰੇ ਬਵਾਦ ਚੱਲ ਰਹੇ ਨੇ ਇਹ ਜ਼ਰਾਂਕੀ ਚਰਦਨ ਘਰ ਦਾ ਮਸਲਾ ਜੋ ਉਥੋਂ ਦੇ ਸਾਦ ਨੇ ਲੜਕੀਆਂ ਦੇ ਨਾਲ ਕੋਈ ਕੰਮ ਕੀਤਾ ਉਹ ਬੇਸ਼ੱਕ ਸੰਪਰਦਾਦਾਲ ਉਹਦਾ ਕੋਈ ਸੰਬੰਧ ਨਹੀਂ ਸੀ ਉਹਨੇ ਨਾਮ ਵਰਤਿਆ ਨਾਨਕ ਸਰ ਦਾ ਦੂਸਰਾ ਜੱਸੀ ਜੋ ਇੱਥੇ ਕਰਮਨਸਾਲੀ ਸੀ ਨਾਨਕ ਸਰ ਦੇ ਵਿੱਚ ਮਲਾਜ਼ਮ ਸੀ ਤਨਖਾਹ ਤੇ ਲੱਗਾ ਹੋਇਆ ਸੀ ਜਿਸ ਨੇ ਬੱਚੇ ਦੇ ਨਾਲ ਕੋਈ ਕੰਮ ਕੀਤਾ ਤੇ ਦਾਸ ਨੇ ਹੀ ਉਸ ਨੂੰ ਪੁਲਸ ਨੂੰ ਫੜਾਇਆ ਸੀ ਬੇਨਤੀ ਕੀਤੀ ਸੀ ਵੀ ਵੱਧ ਤੋਂ ਵੱਧ ਸਖਤ ਤੇ ਸਖ਼ਤਤਾ ਰਵਾਈਆਂ ਜਾਣ ਇਹ ਮੋਦਕਨੌਟੀ ਹਰਕਤ ਸੀਗੀ ਔਰ ਅਗਰ ਅੱਜ ਵੀ ਜੇ ਗਵਰਨਮੈਂਟ ਵੱਲੋਂ ਕਾਨੂੰਨੀ ਕਾਰਵਾਈ ਵਿੱਚ ਢਿੱਲਮਾਠਾ ਤੇ ਮੈਂ ਹੁਣ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਤਿਪੁਰ ਸਖਤ ਉਹਨਾਂ ਦੇ ਧਾਰਾ ਲਾਈਆਂ ਤਾਂ ਕਿ ਉਹ ਇਹ ਜਿਹੇ ਵਿਅਕਤੀ ਭਾਰ ਨਾ ਆ ਸਕੇ ਦੂਸਰੀ ਬੇਨਤੀ ਆ ਕਿ ਜੋ ਐਡਾ ਵੱਡਾ ਵਾਕਿਆ ਹੋਇਆ ਤਾਂ ਸਰ ਦੇ ਸੰਪਰਦਾਨ ਨੂੰ ਕਿੰਨਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਔਰ ਭਾਈ ਅਮਰਤਪਾਲ ਸਿੰਘ ਮੈਰੋਂ ਜੋ ਇਸ ਸਟੱਪ ਦੇ ਵਿੱਚ ਆਏ ਔਰ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੰਬਰ ਦਾ ਵੱਲੋਂ ਭਾਈ ਅਮਰਤਪਾਲ ਸਿੰਘ ਮੈਰੋਂ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖ ਲਈ ਵੀਡੀਓ ਸਾਰਿਆਂ ਨੇ ਇਹ ਬਾਬਾ ਲੱਖਾ ਸਿੰਘ ਦੀ ਵੀਡੀਓ ਹੈ ਮੁਖੀ ਨਾਕਸਾਰਾ ਸੰਪਰਦਾ ਤੇ ਇਹਨਾਂ ਨੇ ਬਹਿ ਕੇ ਨਹੀਂ ਬਣਾਈ ਖੜ ਕੇ ਬਣਾਈ ਹੈ ਵੀਡੀਓ ਸੰਗਤ ਤੋਂ ਦੋ ਵਾਰੀ ਮਾਫੀ ਮੰਗੀ ਆ ਤੇ ਮੇਰਾ ਵੀ ਦੋ ਵਾਰੀ ਨਾਮ ਲਿਆ ਉਹਨਾਂ ਨੇ ਤੇ ਵੀ ਕਿਹਾ ਵੀ ਪ੍ਰਸ਼ਾਸਨ ਕਾਰਵਾਈ ਨਾ ਕਰੇ ਜਿਨ੍ਹਾਂ ਨੇ 5 ਤਰੀਕ ਨੂੰ ਇਕੱਠ ਕਰਕੇ ਇੰਨਾ ਕੁਝ ਕੀਤਾ ਸੀ ਤੇ ਆ ਦੋ ਤਿੰਨ ਦਿਨਾਂ ਦੇ ਵਿੱਚ ਉਹਨਾਂ ਨੇ ਜਵਾਬ ਦੇਤਾ ਵੀ ਕਾਰਵਾਈ ਨਹੀਂ ਹੋਣੀ ਚਾਹੀਦੀ ਹੁਣ ਅਸਲ ਸਚਾਈ ਤੇ ਆਉਂਨੇ ਆ ਵੀ ਗੱਲਬਾਤ ਐ ਉਹ ਆ ਵੀ ਇਹ ਵੀਡੀਓ ਨਾਲ ਸਾਡਾ ਕੋਈ ਸਮਝੌਤਾ ਨਹੀਂ। ਔਸੂਲਾ ਨੂੰ ਅਸੀਂ ਛਿੱਕੇ ਨਹੀਂ ਟੰਗ ਸਕਦੇ ਬਾਬਾ ਜੀ। ਸਾਡੇ ਰਾਹ ਹੀ ਇਦਾਂ ਦੇ ਸਾਡੀ ਸੋਚ ਹੀ ਇਦਾਂ ਦੀ ਆ। ਅਸੀਂ ਵੇਖਣ ਵਾਲੇ ਝੁਕਣ ਵਾਲੇ ਨਹੀਂ ਹੈ। ਚਲੋ ਤੁਹਾਡੇ ਮਨ ਮੇਰ ਪਈ ਐ। ਤੁਸੀਂ ਉਸ ਚੀਜ਼ਾਂ ਨੂੰ ਤੁਸੀਂ ਐਕਸੈਪਟ ਕੀਤਾ ਵੀ ਪਲਾਟਕਾਰ ਹੋਏਵੇ ਆ ਤੇ ਤੁਹਾਡੇ ਰਹਿਣ ਨਿਮਾਈ ਹੇਠ ਹੋਏ ਆ ਤੇ ਤੁਹਾਡੇ ਪ੍ਰਬੰਧ ਕਰ ਲੋ ਵੀ ਹੋਇਆ ਗਿਆ। ਤੇ ਤੁਸੀਂ ਉਹਦੀ ਸੰਗਤ ਤੋਂ ਮਾਫੀ ਮੰਗੀ ਆ ਮੈਂ ਇਹੀ ਚਾਹੁੰਦਾ ਸੀ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਸ਼ਰਧਾ ਜਿਨ੍ਹਾਂ ਦੀ ਬਾਬਾ ਨਾਨਕ ਸਿੰਘ ਸਥਾਨ ਪ੍ਰਤੀ ਸ਼ਰਧਾ ਨਾ ਉਹ ਇੱਕ ਮੁਖੀ ਕਰਕੇ ਵੀ ਹੁੰਦੀ ਆ ਤੇ ਸੰਗਤ ਦਾ ਦਿਲ ਟੁੱਟਿਆ ਸੀ ਤੇ ਮੁਖੀ ਨੂੰ ਹੀ ਮਾਫੀ ਮੰਗਣੀ ਪੈਣੀ ਸੀ ਤੇ ਉਹ ਤੁਸੀਂ ਮੰਗ ਲਈ ਆ ਪਾਪਾ ਜੀ ਮੈਂ ਤੁਹਾਡਾ ਦੁਸ਼ਮਣ ਨਹੀਂ ਹੈ ਪਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੱਲ ਕਿਸੇ ਸੇਵਾਦਾਰ ਪ੍ਰਤੀ ਜਾਂ ਕਿਸੇ ਮੁਖੀ ਪ੍ਰਤੀ ਵੀ ਬਾਹਰ ਆ ਗਈ ਮੈਰੋਂ ਵਾਲਾ ਚੜਾਈ ਕਰਕੇ ਆਉਗਾ ਮੈਂ ਪਿੱਛੇ ਹਟਨ ਵਾਲਾ ਨਹੀਂ ਹੈ ਤੇ ਸੰਗਤ ਨੂੰ ਹੁਣ ਦੱਸਦਗੇ ਵੀਡੀਓ ਆਪਾਂ ਇਹ ਬੰਦ ਕਰ ਲੱਗੇ ਆ ਹੋਰ ਬਣਾਉਣੀ ਇੱਕ ਸੰਗਤ ਜੀ ਬਾਬਾ ਲੱਖਾ ਸਿੰਘ ਤੇ ਜਿਹੜੀ ਬੀਬੀ ਨੇ ਲਜਾਮ ਲਾਏ ਸੀ ਨਾ ਉਹ ਕੇਸ ਕੀ ਸਜਾਈ ਹੋਈ ਸੀ ਵੀ ਬਾਬਾ ਲੱਖਾ ਸਿੰਘ ਮੱਛੀਆਂ ਖਾਂਦੇ ਜਾਂ ਮੈਨੂੰ ਵੀ ਹੱਥ ਲਾਇਦਾ ਉਹ ਬਹੁਤ ਗੱਲਾਂ ਉਹਨਾਂ ਨੇ ਕੀਤੀਆਂ ਮੇਰਾ ਉਹਦੇ 'ਚ ਨਾਮ ਲਿਆ ਗਿਆ ਸੀ ਤੇ ਅਸੀਂ ਤਬਦੀਸ਼ ਕੀਤੀ ਹੈ ਉਹਦੇ 'ਚ ਠੀਕ ਆ ਸੰਗਤ ਨੂੰ ਸਾਰਾ ਸੱਚ ਸਾਹਮਣੇ ਆਉਣਾ ਚਾਹੀਦਾ ਤੇ ਉਸ ਬੀਬੀ ਨੂੰ ਵੀ ਮੈਂ ਇਹ ਗੱਲ ਬਾਤ ਕਹਿਣਾ ਵੀ ਬੀਬੀ ਜੀ ਦੀ ਕੋਈ ਠੋਸ ਸਬੂਤ ਨਹੀਂ ਮਿਲਿਆ ਜੇ ਤੁਹਾਡੇ ਕੋਲ ਕੋਈ ਪ੍ਰੂਫ ਹੈ ਸਾਨੂੰ ਦਿਓ ਲਿਆ ਕੇ ਸਾਡਾ ਇਹਨਾਂ ਨਾਲ ਕੋਈ ਨਵੇੜਾ ਨਹੀਂ ਹੋਇਆਗਾ ਜੇ ਕੋਈ ਪ੍ਰੂਫ ਲਿਆ ਕੇ ਦੇਵੋਗੇ ਜਾਂ ਕੋਈ ਗੱਲ ਬਾਤ ਹੋ ਗਈ ਆਪਾਂ ਚੜ੍ਹਾਈ ਕਰਾਂਗੇ ਛੜਦੇ ਨਹੀਂ ਹੈਗੇ ਕਿਸੇ ਨੂੰ ਜੇ ਹੋਰ ਵੀ ਕੋਈ ਸੇਵਾਦਾਰ ਦੀ ਗੱਲ ਬਾਤ ਆਉਗੀ ਤੇ ਆਪਾਂ ਚੜ੍ਹਾਈ ਕਰਨੀ ਆ ਛੱਡਣਾ ਨਹੀਂ ਹੈ ਕਿਸੇ ਨੂੰ ਕਿਸੇ ਗੱਲ ਬਾਤ ਨੂੰ ਲੈ ਕੇ ਉਹ ਚਲੋ ਇਹਨਾਂ ਦੀ ਇਹਨਾਂ ਦੇ ਮਨ ਮਿਹਰ ਪਈਏ ਇਹਨਾਂ ਨੇ ਮਾਫੀ ਦੋ ਵਾਰੀ ਸੰਗਤ ਤੋਂ ਮੰਗ ਲਈ ਤੇ ਵਧੀਆ ਕੀਤਾ ਤੇ ਮੈਂ ਹੁਣ ਸੰਗਤ ਜੀ ਦੇਖੋ ਤੁਸੀਂ ਆਪ ਸੋਚੋ ਹਨਾ ਵੀ ਜੇ ਬਾਬਾ ਲੱਖਾ ਸਿੰਘ ਹੋਣਾ ਨੇ ਪਹਿਲ ਕੀਤੀ ਆ ਤੇ ਮੈਂ ਉਹ ਤਪਤੀਸ਼ ਕੀਤੀ ਸੀ ਉਹ ਦੱਸ ਦਵਾਂ ਵੀ ਉਹਦੇ ਵਿੱਚ ਸਾਨੂੰ ਕੋਈ ਠੋਸ ਸਬੂਤ ਨਹੀਂ ਮਿਲਿਆ ਅਸੀਂ ਇੱਕ ਸਪੈਸ਼ਲ ਵੀਡੀਓ ਜੇ ਬਾਬਾ ਲੱਖਾ ਸਿੰਘ ਹੋਣੀ ਪਾ ਸਕਦੇ ਮੈਂ ਵੀ ਸਪੈਸ਼ਲ ਵੀਡੀਓ ਬਾਬਾ ਜੀ ਪਾ ਦੂੰਗਾ ਮੈਂ ਵੀ ਅਸੀਂ ਪਾਉਣੀ ਆ ਉਹ ਵੀਡੀਓ ਅਸੀਂ ਲਕੋੜ ਹੀ ਰੱਖਦੇ ਤੁਸੀਂ ਚਾਹੇ ਵੀਡੀਓ ਪਾਉਂਦੇ ਚਾਹੇ ਨਾ ਪਾਉਂਦੇ ਭੇਜ ਦੇ ਨਾ ਭੇਜ ਦੇ ਪਰ ਅਸੀਂ ਤਾਂ ਸੱਚ ਸਾਹਮਣੇ ਦੱਸਣਾ ਸੀ ਨਾ ਸੰਗਤ ਨੂੰ ਵੀ ਜਿਹੜੀ ਬੀਬੀ ਨੇ ਸਾਨੂੰ ਕੇਸ ਦਿੱਤਾ ਸੀ ਭਾਈ ਉਹ ਸਿਰਫ ਬੀਬੀ ਨੇ ਜਿਹੜੇ ਜਵਾਨੀ ਬਿਆਨ ਦਿੱਤੇ ਉਹੀ ਸੀ ਭਾਈ 30 35 ਸਾਲ ਹੋ ਗਏ ਸੀਗੇ ਹੁਣ ਰੱਬ ਜਾਣੇ ਉਹ ਗੱਲ ਸੱਚੀ ਸੀ ਕਿ ਝੂਠੀ ਸੀ ਮਹਾਰਾਜ ਤੋਂ ਬਿਨਾਂ ਉਸ ਚੀਜ਼ ਦਾ ਕੋਈ ਨਤਾਰਾ ਨਹੀਂ ਕਰ ਸਕਦਾ ਜੇ ਬੀਬੀ ਸੱਚੀ ਹੋਈ ਭਾਈ ਸੋਨੂੰ ਗੁਨਾਹਾਂ ਦੀ ਥੋੜੀ ਦੀ ਸਜ਼ਾ ਮਹਾਰਾਜ ਜ਼ਰੂਰ ਦੇਣਗੇ ਤੇ ਪਰ ਹੁਣ ਦੁਨਿਆਵੀ ਤੌਰ ਤੇ ਮੇਰੇ ਜਿੰਨੇ ਸੋਰਸੀ ਮੈਂ ਵਰਤੇ ਆ ਮਾਤਾ ਜੀ ਨੂੰ ਵੀ ਕਹਿਣਾ ਚਾਹੁੰਦਾ ਮਾਤਾ ਜੀ ਜੇ ਤੁਸੀਂ ਸੱਚੇ ਆ ਤੇ ਪੁਲਸ ਜਾਂਚ ਕਰਵਾਓ ਚਾਹੇ सीबीआई ਜਾਂਚ ਕਰਵਾਓ ਜਿੱਥੇ ਸਾਡੀ ਲੋੜ ਅਸੀਂ ਛੋਡੇ ਨਾਲ ਉੱਤੇ ਖੜਾਂਗੇ ਪਰ ਇਸ ਕਰਕੇ ਅਸੀਂ ਇੱਕ ਸਪੈਸ਼ਲ ਵੀਡੀਓ ਪਾਵਾਂਗੇ ਇਸ ਤੇ ਵੀ ਉਹ ਜਿਹੜੀ ਬੀਬੀ ਦੇ ਬਿਆਨਾਂ ਤੇ ਅਸੀਂ ਤਬਦੀਸ਼ ਕੀਤੀ ਸੀ ਸਾਨੂੰ ਕੁਝ ਨਹੀਂ ਮਿਲਿਆ ਤੇ ਸਾਰੀ ਸਿੱਖ ਸੰਗਤ ਦਾ ਧੰਨਵਾਦ ਤੇ ਰਾਜੀਨਾਵਾ ਕੋਈ ਨਹੀਂ ਤੇ ਜੇ ਕਿਸੇ ਬੱਚੇ ਨਾਲ ਕੋਈ ਕੰਮ ਹੋਇਆ ਜਾਂ ਕੋਈ ਗੱਲਬਾਤ ਹੋਈ ਹੈ ਉਹ ਪਹੁੰਚ ਜ਼ਰੂਰ ਕਰਿਓ ਆਪਾਂ ਘੋੜੇ ਤਿਆਰ ਹੀ ਆ ਆਪਣੇ ਆਪ ਉੱਤੇ ਹੀ ਬੈਠੇ ਘੋੜਿਆਂ ਤੇ ਠੀਕ ਹੈ ਇੱਕ ਘੋੜਾ ਥੱਲੇ ਆ ਤੇ ਇੱਕ ਘੋੜਾ ਡੱਬ ਜਾ ਓਕੇ ਜੀ ਭੁੱਲਾ ਚੱਕਾ ਦੀ ਖੇਵਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੇ ਵੀ ਸੰਮਰਦਾ ਵੱਲੋਂ ਭਾਈ ਅਮਰਤਪਾਲ ਸਿੰਘ ਮੈਰੋਂ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ